ਕੋਈ ਮੇਰੀ ਭੈਣ ਨੂੰ ਬੈਲਟਾਂ ਮਾਰੇ, ਉਹ ਮੇਰੇ ਹੁੰਦੇ? ਮੈਂ ਨਹੀਂ ਇਹ ਦੇਖ ਸਕਦਾ। ਅੱਜ ਤਾਂ ਜੀਤੇ ਨੂੰ ਆ ਲੈਣ ਦੇ, ਕੋਈ ਨਾ ਕੋਈ ਅੱਜ ਤਾਂ ਮੈਂ ਗੱਲ ਕਰਕੇ ਹੀ ਜਾਣੀ ਆ।
ਉਹ ਭਾਬੀ, ਆਹ ਕੀ ਕਰੀ ਜਾਂਦੀ ਆ?
ਮੈਂ ਆਪਣੇ ਹਿੱਸੇ ਦੇ ਡੰਗਰ ਪਸ਼ੂ ਲੈ ਕੇ ਜਾਵਾਂਗੀ।
ਹੈਂ?
ਜੇ ਫਿਰ ਕੀ ਹੈ, ਜੇ ਤੁਹਾਡਾ ਭਰਾ ਨਹੀਂ ਕੁਛ ਮੰਗਦਾ ਤਾਂ ਮੈਂ ਆਪਣਾ ਹਿੱਸਾ ਲੈ ਕੇ ਜਾਵਾਂਗੀ।
ਇਹ ਕੋਈ ਮਤਲਬ ਬਣਦਾ?
ਹਾਂਜੀ।
ਉਹ ਜੀਤਿਆ, ਤੂੰ ਇੰਨਾ ਕਿਉਂ ਕੁੱਟਣਾ ਸੀ? ਉਹਦੇ ਬੈਲਟਾਂ ਮਾਰ ਮਾਰ ਲਾਸ਼ਾਂ ਪਾਤੀਆਂ ਤੂੰ। ਥੋੜੀ ਬਹੁਤੀ ਮਾਰ ਮਾਰ ਲੈਂਦਾ ਜੇ ਮਾਰਨਾ ਸੀ।
ਮੈਂ ਨਾ ਸਿੱਧਰਾ ਬੋਲਦਾ, ਇੱਕ ਮਿੰਟ ਮੇਰੀ ਗੱਲ ਸੁਣੋ। ਉਹਨਾਂ ਜੀਤੇ ਨੇ ਨਾ ਮਿੰਦੋ ਭਾਬੀ ਨੂੰ ਬਹੁਤ ਕੁੱਟਿਆ। ਇੱਕ ਗੱਲ ਸੁਣ ਯਾਰ, ਉਹਨਾਂ ਜਦ ਦਾ ਨਾ ਮੇਰੀ ਭੈਣ ਨੂੰ ਕੁੱਟਿਆ ਨਾ ਜੀਤੇ ਨੇ, ਮੇਰੇ ਅੰਦਰ ਤਾਂ ਥੋੜੀ ਅੱਗ ਲੱਗੀ ਪਈ ਆ।
ਹਾਂਜੀ।
ਮੈਂ ਨਾ ਹੁਣ ਇਦੋਂ ਵੱਧ ਨਹੀਂ ਹੁਣ ਕੁਛ ਹੋਰ ਉਹਨਾਂ ਦਾ ਬਰਦਾਸ਼ਤ ਨਹੀਂ ਕਰ ਸਕਦਾ ਯਾਰ। ਹੁਣ ਕੀ ਕਰਾਂ ਮੈਂ, ਦੱਸ।
ਤੁਸੀਂ ਨਾ ਮੇਰੀ ਗੱਲ ਸੁਣੋ, ਜੀਤੇ ਦੀ ਮਾਮੀ ਨੂੰ ਫੋਨ ਕਰਕੇ ਦੱਸ ਦਿਓ ਬਈ ਉਹਨਾਂ ਨੇ ਉਹਨੂੰ ਮਾਰਿਆ ਕੁੱਟਿਆ ਹੈਗਾ।
ਮੈਂ ਹੁਣੇ ਕਰਦਾ।
ਹਾਂਜੀ।
ਹੈਲੋ, ਹਾਂਜੀ ਹਾਂਜੀ, ਮੈਂ ਪੈਰੀ ਪੈਣਾ ਮਾਮੀ ਜੀ। ਹਾਂਜੀ, ਮੈਂ ਨਾ ਸਿੱਧਰਾ ਬੋਲਦਾ, ਇੱਕ ਮਿੰਟ ਮੇਰੀ ਗੱਲ ਸੁਣੋ। ਉਹਨਾਂ ਜੀਤੇ ਨੇ ਨਾ ਮਿੰਦੋ ਭਾਬੀ ਨੂੰ ਬਹੁਤ ਕੁੱਟਿਆ, ਬੈਲਟਾਂ ਨਾਲ ਕੁੱਟਿਆ, ਲਾਸ਼ਾਂ ਪਾ ਦੀਆਂ ਪਿੰਡੇ ਤੇ। ਹਾਂਜੀ ਹਾਂਜੀ, ਇੱਕ ਮਿੰਟ 'ਚ ਤੁਸੀਂ ਨਾ, ਨਹੀਂ ਨਹੀਂ, ਮੇਰੀ ਇਹ ਗੱਲ ਸੁਣੋ, ਤੁਸੀਂ ਨਾ ਹੁਣੇ ਜੀਤੇ ਨੂੰ ਫੋਨ ਕਰੋ, ਹੋਰ ਗੱਲਾਂ ਬਾਅਦ ਚ।
ਤੁਸੀਂ ਨਾ ਹੁਣ ਨਾ ਜੀਤੇ ਦੀ ਭੂਆ ਨੂੰ ਫੋਨ ਕਰੋ।
ਨੋ। ਹੈਲੋ, ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ, ਮੈਂ ਨਾ, ਹਾਂਜੀ ਹਾਂਜੀ, ਮੈਂ ਸਿੱਧਰਾ ਬੋਲਦਾ। ਤੁਸੀਂ ਨਾ ਜੀਤੇ ਨੂੰ ਫੋਨ ਕਰੋ, ਉਹਨੇ ਨਾ ਮਿੰਦੋ ਭਾਬੀ ਨੂੰ ਬਹੁਤ ਕੁੱਟਿਆ, ਜਲਦੀ ਕਰੋ ਫਿਰ।
ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਨਾ ਜੀਤੇ ਦੀ ਚਾਚੀ ਨੂੰ ਫੋਨ ਕਰੋ।
ਹਾਂ, ਇਹ ਗੱਲ ਤੂੰ ਨਾ ਬਿਲਕੁਲ ਸਹੀ ਕਹਿਣੀ ਆ ਵੀ ਉਹ ਨਾ ਚਾਚੀ ਨੂੰ ਤਾਂ ਫੋਨ ਕਰਨਾ ਬਣਦਾ ਹੀ ਆ। ਮੈਂ ਹੁਣੇ ਕਰਦਾ ਫੋਨ ਯਾਰ। ਹੈਲੋ, ਹਾਂਜੀ, ਪੈਰੀ ਪੈਣਾ ਚਾਚੀ ਜੀ, ਮੈਂ ਸਿੱਧਰਾ ਬੋਲਦਾ। ਉਹਨਾਂ ਜੀਤੇ ਨੇ ਨਾ ਆਪਣੇ ਉਹਨਾਂ ਮਿੰਦੋ ਨੂੰ ਇੰਨਾ ਕੁੱਟਿਆ ਨਾ ਬੈਲਟਾਂ ਨਾਲ, ਉਹਦੇ ਆ ਕੇ ਦੇਖੋ, ਕੁੱਟ-ਕੁੱਟ ਕੇ ਪਿੰਡਾ ਲਾਲ ਕਰਤਾ। ਹਾਲ ਉਹਦਾ ਵਿਚਾਰੀ ਦਾ ਬਹੁਤ। ਹੈ ਜੀ, ਹਾਂ ਹਾਂ, ਇਹ ਜੀਤੇ ਨੇ।
ਦਾਰੂ ਪੀਤੀ ਹੋਈ ਸੀ, ਦਾਰੂ ਪੀ ਕੇ ਉਹਨੇ ਬਹੁਤ ਕੁੱਟਿਆ। ਹਾਂਜੀ, ਆਓ ਤੁਸੀਂ ਗੇੜਾ ਮਾਰੋ। ਠੀਕ ਹੈ ਜੀ। ਹੁਣ ਤੂੰ ਦੇਖੀ ਪਿੰਕੀ, ਮੈਂ ਆਪਣੀ ਨਾ ਭੈਣ ਦਾ ਬਦਲਾ ਲੈ ਕੇ ਰੱਖੂੰਗਾ। ਹੁਣ ਦੇਖੀ ਜੀਤੇ ਦਾ ਬਣਦਾ ਕੀ ਆ। ਹੁਣ ਰਿਸ਼ਤੇਦਾਰੀ ਸਾਰੀ ਇਕੱਠੀ ਹੋਊਗੀ, ਤੂੰ ਦੇਖੀ ਹੁਣ ਹੁੰਦਾ ਕੀ ਆ। ਤੂੰ ਅੱਗੇ ਅੱਗੇ ਦੇਖੀ ਤੂੰ। ਆ ਚੱਲੀਏ।
ਓਏ ਪੁੱਤਰ, ਮੇਰੀਆਂ ਗੱਲਾਂ ਤੇ ਧਿਆਨ ਦੇਈਂ, ਜਨਾਨੀਆਂ ਦੇ ਪਿੱਛੇ ਲੱਗ ਕੇ ਲੜ ਨਾਲ ਨਾ ਮਰ ਜਿਓ। ਇਹਨਾਂ ਨੇ ਮਹਾਭਾਰਤ ਦਾ ਯੁੱਧ ਕਰਵਾਤਾ, ਰਾਮ ਤੇ ਰਾਵਣ ਦਾ ਯੁੱਧ ਕਰਵਾਤਾ। ਜੇ ਤੁਸੀਂ ਇਹਨਾਂ ਜਨਾਨੀਆਂ ਦੇ ਮਗਰ ਲੱਗ ਗਏ ਤੇ ਚਾਰਾਂ ਭਰਾਵਾਂ ਦੇ ਵਿੱਚ ਫਿੱਕ ਪਾ ਦੇਣਗੀਆਂ। ਮੇਰੀ ਗੱਲ ਨੂੰ ਯਾਦ ਰੱਖਿਓ, ਜਨਾਨੀਆਂ ਦੇ ਮਗਰ ਲੱਗ ਕੇ ਚਾਰੇ ਭਰਾ ਕਦੇ ਲੜਿਓ ਨਾ। ਜੋ ਮੈਂ ਤੁਹਾਨੂੰ ਦੇ ਚੱਲਿਆ, ਆਪਦੀ ਅਕਲ ਦੇ ਮੁਤਾਬਕ, ਸਮਝ ਦੇ ਮੁਤਾਬਕ ਠੀਕ ਦੇ ਚੱਲਿਆ। ਤੇ ਗੱਲ ਸੁਣ ਮੇਰੀ ਇੱਕ ਧਿਆਨ ਨਾਲ, ਜਿਹੜੇ ਬਜ਼ੁਰਗ ਕਹਿੰਦੇ ਆ, ਜਨਾਨੀਆਂ ਚਾਰ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਹਸਤਨੀ, ਇੱਕ ਸ਼ੰਖਨੀ, ਇੱਕ ਪੁਸ਼ਪਣੀ ਤੇ ਇੱਕ ਚਤਰਨੀ। ਇਹ ਚਾਰੇ ਆਪਦੇ ਆਪਦੇ ਤਰੀਕੇ ਦੇ ਨਾਲ ਬੰਦੇ ਨੂੰ ਆਪਦੇ ਕੰਨੀ ਨੂੰ ਖਿੱਚ ਲੈਂਦੀਆਂ ਨੇ। ਜਦੋਂ ਆਪਦੇ ਕੰਨੀ ਖਿੱਚ ਕੇ ਤੇ ਤੇਰੀ ਬੁੱਧੀ ਨੂੰ ਨਸ਼ਟ ਕਰ ਦੇਣਗੀਆਂ। ਜਿਹੜੀ ਹਸਤਨੀ ਜਨਾਨੀ ਹੁੰਦੀ ਹੈ, ਸਰੀਰ ਦੀ ਭਾਰੀ ਹੁੰਦੀ ਹੈ, ਬੁੱਲ ਮੋਟੇ ਹੁੰਦੇ ਹੈ, ਭਰਵੱਟੇ ਮੋਟੇ ਹੁੰਦੇ ਹੈ, ਅੱਖਾਂ ਭਾਰੀਆਂ ਹੁੰਦੀਆਂ ਨੇ, ਸਰੀਰ ਦੀ ਸਰਦੋਂ ਇੱਕੋ ਜਿਹੀ ਹੁੰਦੀ ਹੈ। ਜਿਹੜੀ ਚਤਰਨੀ ਹੁੰਦੀ ਹੈ, ਸਰੀਰ ਦੀ ਪਤਲੀ ਹੁੰਦੀ ਹੈ, ਅੱਖਾਂ ਹਿਰਨੀ ਵਰਗੀਆਂ ਹੁੰਦੀਆਂ ਨੇ, ਲੱਕ ਕਮਰ ਪਤਲਾ ਹੁੰਦਾ ਤੇ ਸਰੀਰ ਦੀ ਪਤਲੀ ਹੁੰਦੀ ਹੈ ਤੇ ਚਮੜੀ ਉਹਦੀ ਬਿਲਕੁਲ ਪਤਲੀ ਹੁੰਦੀ ਹੈ। ਤੇ ਜਿਹੜੀ ਸ਼ੰਖਣੀ ਹੁੰਦੀ ਹੈ, ਬੋਲੀ ਬੜੀ ਮਿੱਠੀ ਹੁੰਦੀ ਹੈ, ਬੋਲੀ ਦੇ ਨਾਲ ਹੀ ਬੰਦੇ ਨੂੰ ਮੋਹ ਕੇ ਆਪਦੇ ਵੱਲ ਨੂੰ ਕਰ ਲੈਂਦੀ ਹੈ।
ਤੇ ਜਿਹੜੀ ਪੁਸ਼ਪਣੀ ਹੁੰਦੀ ਹੈ, ਇਹ ਬਹੁਤ ਹੀ ਚੰਗੀ ਜਨਾਨੀ ਹੁੰਦੀ ਹੈ, ਜਿਹਦੇ ਸਰੀਰ ਦੇ ਵਿੱਚੋਂ ਫੁੱਲਾਂ ਵਰਗੀ ਮਹਿਕ ਆਉਂਦੀ ਹੈ, ਚਮੜੀ ਪਤਲੀ ਹੁੰਦੀ ਹੈ, ਅੱਖਾਂ ਛੋਟੀਆਂ ਹੁੰਦੀਆਂ ਨੇ, ਬੁੱਲ ਪਤਲੇ ਹੁੰਦੇ ਨੇ। ਇਹ ਚਾਰੇ ਗੱਲਾਂ ਜਦੋਂ ਤੈਨੂੰ ਯਾਦ ਰਹਿਣਗੀਆਂ ਤੇ ਤੂੰ ਕਿਸੇ ਵੀ ਜਨਾਨੀ ਦੇ ਉੱਤੇ ਇਤਬਾਰ ਨਹੀਂ ਕਰ ਸਕਦਾ। ਤੈਨੂੰ ਪਤਾ ਲੱਗ ਜਾਊਗਾ ਕਿ ਇਹ ਕੀ ਕਰ ਸਕਦੀਆਂ ਨੇ ਤੇ ਕੀ ਕਰਨਗੀਆਂ ਨੇ। ਜਿਹੜੀ ਚਤਰਨੀ ਹੈ, ਝਗੜਾਲੂ ਹੁੰਦੀ ਹੈ, ਲਾਲਚੀ ਹੁੰਦੀ ਹੈ, ਲੋਭੀ ਹੁੰਦੀ ਹੈ। ਤੇ ਜਿਹੜੀ ਹਸਤਨੀ ਹੁੰਦੀ ਹੈ, ਸਰੀਰ 'ਚ ਤਾਕਤਵਰ ਹੁੰਦੀ ਹੈ, ਉਹ ਤੈਨੂੰ ਵੀ ਢਾਹ ਕੇ ਕੁੱਟ ਸਕਦੀ ਹੈ। ਇਹਨਾਂ ਚੀਜ਼ਾਂ ਨੂੰ ਤੂੰ ਧਿਆਨ ਨਾਲ ਸੁਣ ਲੈ ਔਰ ਆਪਦੇ ਭਰਾਵਾਂ ਨੂੰ ਵੀ ਸਮਝਾ ਦੇ ਕਿ ਇਹਨਾਂ ਜਨਾਨੀਆਂ ਤੋਂ ਬਚ ਕੇ ਰਹਿਣਾ ਚਾਹੀਦਾ। ਤੁਹਾਡੇ ਚਾਰਾਂ ਭਰਾਵਾਂ ਦਾ ਪਿਆਰ ਬਣਿਆ ਰਵੇ, ਤੁਸੀਂ ਚਾਰੇ ਹੀ ਇਹਨਾਂ ਦੇ ਮਗਰ ਨਾ ਲੱਗਿਓ। ਜੀਵਨ ਦੇ ਵਿੱਚ ਸੁੱਖ ਪ੍ਰਾਪਤ ਕਰਨਾ ਤੇ ਇਹਨਾਂ ਤੋਂ ਬਚ ਕੇ ਰਹਿਣਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਉਹ ਜੀਤਿਆ, ਮੈਂ ਤਾਂ ਤੈਨੂੰ ਕਿਹਾ ਸੀ ਤੂੰ ਸਾਰਾ ਸੋਚ ਸਮਝ ਕੇ ਕਰੀ, ਤੂੰ ਤਾਂ ਧੁੰਮਾਂ ਹੀ ਪਾਤੀਆਂ ਰਿਸ਼ਤੇਦਾਰੀ 'ਚ।
ਧੁੰਮਾਂ ਪਾਤੀਆਂ? ਕਿ ਕਾਹਦੀ ਗੱਲ ਕਰਦੇ ਹੋ ਤੁਸੀਂ?
ਤੂੰ ਜੋ ਕੀਤਾ ਤੈਨੂੰ ਪਤਾ ਹੀ ਐ। ਉਹ ਇਹੀ ਕਿ ਤੂੰ ਆਪਦੀ ਘਰ ਦੀ ਨੂੰ ਬੈਲਟਾਂ ਨਾਲ ਕੁੱਟਿਆ।
ਉਹ ਮੇਰੇ ਵੱਡੇ ਵੀਰ, ਮੈਂ ਭਲਾ ਕਿਉਂ ਦੱਸਾਂਗਾ? ਭਲਾ ਮੈਂ ਆਪਣੇ ਹੀ ਘਰ ਦੀ ਬਦਨਾਮੀ ਕਿਉਂ ਕਰਾਂਗਾ?
ਉਹ ਫੇਰ ਤੇਰੀ ਘਰ ਦੀ ਨੇ ਦੱਸਿਆ ਹੋਣਾ, ਸਾਰੇ ਚਾਚੇ, ਮਾਮੇ, ਨਾਨਕੇ, ਦਾਦਕਿਆਂ ਦੇ ਵਿੱਚ ਉਹ ਸਾਰੇ ਮੈਨੂੰ ਫੋਨ ਕਰੀ ਜਾਂਦੇ ਆ, ਤੂੰ ਆਪਦਾ ਫੋਨ ਬੰਦ ਕਰੀ ਬੈਠਾ। ਸਾਰੇ ਮੈਨੂੰ ਫੋਨ ਕਰਕੇ ਪੁੱਛਦੇ ਆ ਕੀ ਗੱਲ ਹੋ ਗਈ, ਗੱਲ ਕੀ ਹੋਈ ਆ ਦੱਸ।
ਭਾਜੀ, ਇਹ ਤਾਂ ਮੈਨੂੰ ਪਤਾ ਨਹੀਂ ਕਿ ਮੇਰੇ ਰਿਸ਼ਤੇਦਾਰਾਂ ਨੂੰ ਕਿਹਨੇ ਦੱਸਿਆ, ਪਰ ਮੈਂ ਜਲਦੀ ਪਤਾ ਲਾ ਲੂੰ ਕਿ ਮੇਰੀ ਬਦਨਾਮੀ ਕੌਣ ਕਰਦਾ ਪਿਆ।
ਉਹ ਜੀਤਿਆ, ਤੂੰ ਇੰਨਾ ਕਿਉਂ ਕੁੱਟਣਾ ਸੀ? ਉਹਦੇ ਬੈਲਟਾਂ ਮਾਰ ਮਾਰ ਲਾਸ਼ਾਂ ਪਾਤੀਆਂ ਤੂੰ। ਥੋੜ੍ਹੀ ਬਹੁਤੀ ਮਾਰ ਮਾਰ ਲੈਂਦਾ ਜੇ ਮਾਰਨਾ ਸੀ।
ਉਹ ਭਾਜੀ, ਹੁਣ ਗੁੱਸੇ 'ਚ ਵੱਧ ਘੱਟ ਵੱਜ ਜਾਂਦੀਆਂ ਨੇ।
ਉਹ ਤਾਂ ਠੀਕ ਆ, ਪਰ ਬਦਨਾਮੀ ਬਹੁਤ ਹੁੰਦੀ ਆ।
ਬਦਨਾਮੀ ਨੂੰ ਹੁਣ ਕੀ ਹੈ ਦੱਸੋ ਯਾਰ ਭਾਜੀ, ਮੇਰੇ ਭਰਾ ਨੂੰ ਵੀ ਤਾਂ ਉਹਨੇ ਕੁੱਟਿਆ ਆ। ਉਹ ਦੇਖਿਆ ਸੀ ਨਾ ਲਾਸ਼ਾਂ ਤੁਸੀਂ ਸਿੱਧਰੇ ਦੀਆਂ।
ਹੈ ਤਾਂ ਆਪਣਾ ਭਰਾ ਹੀ ਆ ਉਹ ਵੀ, ਆਪਾਂ ਨੂੰ ਭਰਾ ਦਾ ਵੀ ਆਉਂਦਾ ਤਰਸ ਤਾਂ, ਪਰ ਜ਼ਿਆਦਾ ਕੁੱਟਦਾ ਤੂੰ ਥੋੜ੍ਹਾ ਜਿਹਾ।
ਉਹ ਕੋਈ ਨਹੀਂ, ਪੱਟੀ ਪੁੱਟੀ ਕਰਾ ਦਾਂਗੇ, ਹੈ ਤੇ ਮੇਰੀ ਘਰ ਦੀ, ਉਹ ਕਿਹੜੀ ਬਗਾਨੀ ਆ, ਹੈ ਕਿ ਨਹੀਂ? ਚਲੋ ਆਓ ਚੱਲੀਏ।
ਚਲੋ।
ਪਿੱਛੇ ਦਾ ਪਿੱਛੇ ਇੱਧਰ ਆ ਜਾ।
ਆਹ ਤਾਂ ਯਾਰ ਭਾਬੀ ਲੱਗਦੀ ਪਈ ਆ ਬੂਟੇ ਦੇ ਘਰ ਵਾਲੀ, ਪਰ ਇਹ ਕਰੀ ਕੀ ਜਾਂਦੀ ਆ? ਮੈਨੂੰ ਲੱਗਦਾ ਡੰਗਰ ਬੱਛਾ ਖੋਲ ਰਹੀ ਆ ਫਿਰ। ਆ ਭਾਬੀ, ਆ ਭਾਬੀ, ਉਹ ਰੁਕ ਜਾ, ਰੁਕ ਜਾ। ਆ ਭਾਬੀ, ਆ ਕੀ ਕਰੀ ਜਾਂਦੀ ਆ?
ਮੈਂ ਆਪਣੇ ਹਿੱਸੇ ਦੇ ਡੰਗਰ ਪਸ਼ੂ ਲੈ ਕੇ ਜਾਵਾਂਗੀ।
ਹੈਂ
ਮੀਤੇ, ਮੈਂ ਤੇਰੀ ਇੱਜ਼ਤ ਕਰਦੀ ਆ, ਇਹ ਨਹੀਂ ਹੈਗਾ ਮਤਲਬ ਮੈਂ ਆਪਣੇ ਹਿੱਸੇ ਦਾ ਡੰਗਰ ਵੱਸਾ ਲੈ ਕੇ ਜਾਵਾਂਗੀ। ਇਹਦਾ ਮਤਲਬ ਇਹ ਨਹੀਂ ਤੇਰਾ ਭਰਾ ਕੁਛ ਮੰਗਦਾ ਨਹੀਂ ਤਾਂ ਮੈਂ ਕੁਛ ਲੈ ਕੇ ਨਹੀਂ ਜਾਵਾਂਗਾ। ਮੈਂ ਆਪਣੇ ਹਿੱਸੇ ਦਾ ਜੋ ਕੁਛ ਬਣਦਾ ਮੈਂ ਸਾਰਾ ਲੈ ਕੇ ਜਾਵਾਂਗੀ।
ਭਾਬੀ, ਤੂੰ ਇੱਥੋਂ ਕੋਈ ਡੰਗਰ ਬੱਛਾ ਮੇਰਾ ਕੋਈ ਨਹੀਂ ਲਿਆ ਸਕਦੀ।
ਮੈਂ ਲੈ ਕੇ ਜਾਵਾਂਗੀ।
ਭਾਬੀ, ਮੈਂ ਤੇਰੀ ਬਹੁਤ ਇੱਜ਼ਤ ਕਰਦਾ, ਤੂੰ ਇੱਥੋਂ ਚਲੀ ਜਾ।
ਚੁੱਪ ਕਰ ਵੇ, ਵੱਡਾ ਇੱਜ਼ਤ ਕਰਨ ਵਾਲਾ ਹੋਇਆ। ਇਹੀ ਗੱਲਾਂ ਕਰ ਕਰਕੇ ਤਾਂ ਤੁਸੀਂ ਘਰ ਵਾਲੇ ਦਾ ਮੂੰਹ ਬੰਦ ਕਰਤਾ। ਮੈਂ ਤੁਹਾਡੀਆਂ ਸਾਰੀਆਂ ਚਲਾਕੀਆਂ ਜਾਣਦੀ ਆਂ।
ਭਾਬੀ, ਮੈਂ ਤੇਰੇ ਹੱਥ ਜੋੜਦਾ, ਤੂੰ ਇੱਥੋਂ ਚਲੀ ਜਾ, ਨਹੀਂ ਤਾਂ ਮੈਂ, ਤੂੰ ਇੱਥੋਂ ਚਲੀ ਜਾ, ਨਹੀਂ ਤਾਂ ਮੈਂ, ਨਹੀਂ ਤਾਂ ਨਾ ਮੈਂ।
ਨਹੀਂ ਤਾਂ ਕੀ ਹੈ, ਕੀ ਹੈ, ਕੀ ਕਰ ਲੇਗਾ, ਕੀ ਕਰ ਲੇਗਾ ਤੂੰ? ਮੈਂ ਜਾਣਦੀ ਤੇਰੀ ਕਿੰਨੀ ਕੁ ਔਕਾਤ ਆ। ਕੀ ਕਰ ਲੇਗਾ ਤੂੰ, ਕੀ ਕਰ ਲੇਗਾ?
ਭਾਬੀ, ਤੂੰ ਇਸ ਤਰ੍ਹਾਂ ਨਹੀਂ ਮੰਨਣਾ, ਮੈਨੂੰ ਕੁਛ ਨਾ ਕੁਛ ਕਰਨਾ ਹੀ ਪੈਣਾ ਆ। ਮੈਂ ਫੋਨ ਲਾਉਣਾ ਸਰਪੰਚ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ। ਉਹ ਆਇਓ ਮਾੜਾ ਜਿਹਾ, ਭਾਬੀ ਨਾ ਡੰਗਰ ਬੱਛੇ ਜ਼ਬਰਦਸਤੀ ਖੋਲੀ ਜਾਂਦੀ ਆ। ਆ ਤੁਸੀਂ ਆਪ ਹੀ ਦੇਖੋ ਆ ਕੇ, ਮੈਂ ਨਹੀਂ ਕੁਛ ਬੋਲਦਾ, ਫਿਰ ਤੁਸੀਂ ਕਹੋਗੇ ਗਲਤ ਬੋਲ ਰਿਹਾ ਤੂੰ।
ਬੁਲਾ ਲਾ, ਬੁਲਾ ਲਾ ਜਿਹੜੇ ਸਰਪੰਚ ਨੂੰ ਬੁਲਾਉਣਾ, ਮੈਂ ਡਰਦੀ ਆ?
ਭਾਬੀ, ਹੁਣ ਤੂੰ ਖਿੱਲੀ ਨਾ, ਹੁਣ ਤੂੰ ਰੁਕ ਜਾ 2 ਮਿੰਟ, ਬਸ ਸਰਪੰਚ ਸਾਹਿਬ ਆ ਹੀ ਰਹੇ ਨੇ।
ਆਹ ਦੇਖ ਲਓ ਸਰਪੰਚ ਸਾਹਿਬ, ਭਾਬੀ ਹੁਣ ਨਾ ਡੰਗਰ ਬੱਛਾ ਖੋਲ ਕੇ ਲੈ ਕੇ ਚੱਲੀ ਆ। ਦੱਸੋ ਕੀ ਹੋਣਾ ਚਾਹੀਦਾ ਹੁਣ?
ਹਾਂਜੀ ਬੀਬਾ, ਕੀ ਗੱਲ ਹੋ ਗਈ?
ਸਰਪੰਚ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਾਲ ਭਾਈ, ਸਤਿ ਸ੍ਰੀ ਅਕਾਲ। ਕੀ ਗੱਲ ਹੋ ਗਈ ਭਾਈ ਬੀਬਾ?
ਸਰਪੰਚ ਸਾਹਿਬ, ਸਾਡਾ ਹਿੱਸਾ ਬਣਦਾ ਵਾ ਡੰਗਰ ਵੱਛੇ ਦੇ ਵਿੱਚੋਂ, ਅਸੀਂ ਆਪਣਾ ਹਿੱਸਾ ਲੈ ਕੇ ਜਾਣਾ ਵਾ।
ਹਾਂਜੀ। ਹੂੰ ਹੂੰ ਹੂੰ।
ਇਹ ਕੌਣ ਹੁੰਦਾ ਸਰਪੰਚ ਸਾਹਿਬ ਡੰਗਰ ਵੱਛੇ ਦੇ ਵਿੱਚੋਂ ਸਾਡਾ ਹਿੱਸਾ ਮਾਰਨ ਵਾਲਾ?
ਉਹ ਭਾਬੀ, ਜਦੋਂ ਬਾਪੂ ਫੈਸਲਾ ਕਰ ਗਿਆ, ਵੰਡ ਪਾ ਗਿਆ, ਹੁਣ ਤੂੰ ਕਾਹਦਾ ਰੌਲਾ ਪਾਈ ਜਾਂਦੀ ਆ, ਦੱਸ?
ਚੁੱਪ ਕਰ ਵੇ, ਹਾਲੇ ਤਾਂ ਮੈਂ ਸਿੱਧਰੀ ਜ਼ਮੀਨ 'ਚੋਂ ਹਿੱਸਾ ਲੈਣਾ ਵਾ। ਪਤਾ ਨਹੀਂ ਬਾਪੂ ਦੇ ਸਿਰ ਤੇ ਕੀ ਘੋਲ ਕੇ ਪਾ ਗਿਆ ਤੇ ਸਾਰੀ ਜ਼ਮੀਨ ਆਪਣੇ ਨਾਂ ਕਰਾ ਗਿਆ। ਹਾਲੇ ਤਾਂ ਮੈਂ ਉਹ 'ਚੋਂ ਹਿੱਸਾ ਲੈਣਾ ਵਾ।
ਚੱਲ ਭਾਈ ਬੀਬਾ, ਹੁਣ ਤੂੰ ਐਂ ਕਰ, ਘਰ ਨੂੰ ਚੱਲ। ਕੱਲ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਈ, ਆਪਾਂ 60 'ਚ ਬਹਿ ਕੇ ਫੈਸਲਾ ਕਰਾਂਗੇ।
ਸਰਪੰਚ ਸਾਹਿਬ, ਜਿਹੜੀ ਗੱਲ ਕਰਨੀ ਆ ਮੈਂ ਕਰਨੀ ਆ, ਮੇਰੇ ਘਰ ਵਾਲੇ ਨੇ ਕੀ ਗੱਲ ਕਰਨੀ ਆ?
ਹੂੰ ਹੂੰ
ਉਹ ਤਾਂ ਬੁੱਧੂ ਆ, ਬੁੱਧੂ।
ਹੂੰ। ਉਹ ਬੀਬਾ, ਜ਼ਮੀਨ ਜਾਇਦਾਦ ਦੀਆਂ ਗੱਲਾਂ ਬੰਦਿਆਂ 'ਚ ਬੈਠ ਕੇ ਹੁੰਦੀਆਂ, ਮੈਂ ਤੇਰੇ ਨਾਲ ਕੀ ਗੱਲ ਕਰਾਂ? ਉਹ ਬੀਬਾ, ਤੂੰ ਕੱਲੀ ਜਨਾਨੀ ਆ, ਜੇ ਤੇਰੇ ਨਾਲ ਕੋਈ ਫੈਸਲਾ ਕਰਾਂਗੇ, ਜੇ ਕੱਲ੍ਹ ਨੂੰ ਤੂੰ ਮੁੱਕਰ ਗਈ ਤਾਂ ਕਿਹਨੂੰ ਫੜਾਂਗੇ? ਹੁਣ ਤੂੰ ਜਾ, ਕੱਲ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆ ਜਾ, 5-10 ਬੰਦਿਆਂ 'ਚ ਬਹਿ ਕੇ ਫੈਸਲਾ ਕਰਾਂਗੇ, ਐਦਾਂ ਨਹੀਂ ਮੈਂ ਫੈਸਲਾ ਕਰਦਾ।
ਸਰਪੰਚ ਸਾਹਿਬ, ਜੇ ਮੇਰੇ ਹੱਕ 'ਚ ਫੈਸਲਾ ਨਾ ਹੋਇਆ ਤਾਂ ਮੈਂ ਕੋਰਟ ਜਾ ਕੇ ਕੇਸ ਕਰਾਂਗੀ। ਚੰਗਾ ਸਰਪੰਚ ਸਾਹਿਬ, ਮੈਂ ਚੱਲਦੀ ਆ, ਕੱਲ੍ਹ ਨੂੰ ਸੱਤ ਅਸੀਂ ਫੈਸਲਾ ਕਰਾਂਗੇ।
ਅੱਛਾ।
ਦੇਖ ਲਓ ਸਰਪੰਚ ਸਾਹਿਬ, ਮੈਂ ਤੁਹਾਨੂੰ ਮੌਕਾ ਦਿਖਾਉਣਾ ਸੀ, ਦਿਖਾਤਾ ਆ।
ਹੂੰ ਹਾਂ। ਉਹ ਮੀਤਿਆ, ਤੂੰ ਫਿਕਰ ਨਾ ਕਰ, ਜੋ ਭਾਗ ਸਿੰਘ ਫੈਸਲਾ ਕਰ ਗਿਆ ਨਾ, ਉਹੀ ਮੰਨਿਆ ਜਾਣਾ। ਇਹਨਾਂ ਜਨਾਨੀਆਂ ਨੂੰ ਮੈਂ ਜਾਣਦਾ, ਕੋਈ ਨਹੀਂ, ਆਉਂਦੀ ਆਪਣੇ ਘਰ ਨੂੰ ਲੈ ਕੇ, ਮੈਂ ਦੇਖ ਲੂੰ।
ਮੇਰੇ ਕੋਲ ਕਿੰਨੇ ਕਿੰਨੇ ਕੁ ਮੇਰੇ ਕੋਲ ਡੰਗਰ ਪਸ਼ੂ ਆ ਵੀ ਜਿਹੜਾ ਮੈਂ ਇਹਨਾਂ ਨੂੰ ਵਿੱਚੋਂ ਹਿੱਸਾ ਦੇਣਾ।
ਹਾਂ ਹਾਂ।
ਸੋਨਾ ਲੈ ਗਿਆ ਉਹ, ਹੈਂ, ਪੈਸੇ ਲੈ ਗਿਆ ਉਹ।
ਹੂੰ
ਉਹ ਮੇਰੇ ਪਿੱਛੇ ਤਾਂ ਹੱਡੀਆਂ ਆਈਆਂ, ਇਹਦੇ ਵਿੱਚ ਡੰਗਰ ਪਸ਼ੂ ਹੁਣ ਮੇਰੇ ਕੋਲ ਉਹ ਵੀ ਭਾਲਦੀ ਆ।
ਹੂੰ। ਉਹ ਇਹਨਾਂ ਜਨਾਨੀਆਂ ਨੂੰ ਨਹੀਂ ਨਾ ਪਤਾ ਕਿਸ ਤਰ੍ਹਾਂ ਜ਼ਿੰਦਗੀ ਚੱਲਣੀ ਹੈ, ਇਹ ਤਾਂ ਇੱਕੋ ਦਿਨ ਦੇ ਵਿੱਚ ਖਤਮ ਕਰੀ ਬੈਠੀਆਂ।
ਮੈਂ ਤੁਹਾਨੂੰ ਮੌਕਾ ਦਿਖਾਉਣਾ ਸੀ, ਦਿਖਾਤਾ।
ਕੋਈ ਗੱਲ, ਤੂੰ ਫਿਕਰ ਨਾ ਕਰ, ਕਿਸੇ ਗੱਲ ਦੀ ਫਿਕਰ ਨਾ ਕਰੀ, ਸਭ ਠੀਕ ਹੋ ਜੂ। ਚੰਗਾ, ਹਾਂ, ਸਭ ਕਰ ਦਿਆਂਗੇ ਆਪਾਂ ਠੀਕ।
ਇੱਕ ਗੱਲ ਸੁਣ ਲੈ ਭੈਣੇ, ਜਦ ਦਾ ਜੀਤੇ ਨੇ ਤੇਰੇ ਤੇ ਹੱਥ ਚੱਕਿਆ ਨਾ, ਮੇਰੇ ਅੰਦਰ ਅੱਗ ਲੱਗੀ ਪਈ ਆ, ਮੇਰਾ ਕਾਲਜਾ ਸੜਿਆ ਮੱਚਿਆ ਪਿਆ। ਇਹ ਗੱਲ ਮੈਂ ਨਹੀਂ ਦੇਖ ਸਕਦਾ ਵੀ ਉਹਨਾਂ ਮੇਰੀ ਭੈਣ ਤੋਂ ਕੋਈ ਹੱਥ ਚੱਕੇ। ਠੀਕ ਹੈ, ਤੂੰ ਉਹਦੀ ਵਾਈਫ ਆ, ਪਰ ਇਹਦਾ ਮਤਲਬ ਥੋੜ੍ਹੀ ਆ ਵੀ ਤੇਰੇ ਤੇ ਹੱਥ ਚੱਕੇ ਉਹ।
ਇਹਦਾ ਤਾਂ ਮੈਂ ਬਦਲਾ ਲੈ ਕੇ ਛੱਡੂੰਗਾ, ਬਦਲਾ ਲੈ ਕੇ ਛੱਡਣਾ ਇਹਦਾ ਮੈਂ।
ਨਾ ਭਾਜੀ, ਨਾ ਭਾਜੀ ਨਾ, ਇਹ ਨਾ ਕਰਿਓ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਤੁਹਾਨੂੰ ਘਰੋਂ ਕੱਢ ਦੇਣਾ, ਤੁਹਾਡੇ ਕੋਲ ਰਹਿਣ ਨੂੰ ਜਗ੍ਹਾ ਵੀ ਕੋਈ ਨਹੀਂ ਹੈਗੀ।
ਇੱਕ ਗੱਲ ਸੁਣ ਲੈ ਹੋਰ, ਮੈਂ ਆਪਣੀ ਭੈਣ ਦਾ ਦੁੱਖ ਨਹੀਂ ਦੇਖ ਸਕਦਾ। ਮੈਂ ਸੜਕ 'ਤੇ ਸੌਂ ਜੂ, ਮੈਂ ਸੜਕ 'ਤੇ ਸੌਂ ਜੂ, ਪਰ ਉਹਦੇ ਕੋਲ ਮੈਂ ਬਦਲਾ ਲੈ ਕੇ ਛੱਡੂੰਗਾ।
ਨਾ ਵੀਰੇ ਨਾ, ਐਵੇਂ ਨਾ ਗੱਲ ਕੋਈ ਵਧਾਈ, ਗੱਲ ਬਹੁਤ ਵੱਧ ਜਾਣੀ ਹੈ, ਕੋਈ ਗੱਲ ਨਾ ਛੇੜਿਓ।
ਨਹੀਂ ਅੱਜ ਤਾਂ ਭੈਣੇ ਇਹਨਾਂ ਹੁਣ ਤਾਂ ਗੱਲ ਕਿੰਨੀ ਮਰਜ਼ੀ ਵਧ ਜਾਵੇ, ਇਹ ਤਾਂ ਗੱਲ ਅੱਜ ਇਹ ਗੱਲ ਹੋਣੀ ਓ ਹੋਣੀ ਆ। ਅੱਜ ਤਾਂ ਮੈਂ ਵੀ ਫੈਸਲਾ ਕਰਕੇ ਹੀ ਜਾਣਾ। ਮੇਰਾ ਅੰਦਰ ਨਾ ਸੜਿਆ ਮੱਚਿਆ ਪਿਆ, ਮੈਨੂੰ ਪਤਾ ਮੇਰਾ ਕੀ ਹਾਲ ਆ। ਕੋਈ ਮੇਰੀ ਭੈਣ ਨੂੰ ਬੈਲਟਾਂ ਮਾਰੇ, ਉਹ ਮੇਰੇ ਹੁੰਦੇ ਮੈਂ ਨਹੀਂ ਇਹ ਦੇਖ ਸਕਦਾ। ਅੱਜ ਤਾਂ ਜੀਤੇ ਨੂੰ ਆ ਲੈਣ ਦੇ, ਕੋਈ ਨਾ ਕੋਈ ਅੱਜ ਤਾਂ ਮੈਂ ਗੱਲ ਕਰਕੇ ਹੀ ਜਾਣੀ ਆ।
ਨਾ ਵੀਰੇ ਨਾ, ਤੂੰ ਕੋਈ ਗੱਲ ਨਾ ਛੇੜੀ। ਹੁਣ ਤਾਂ ਪਤਾ ਹੀ ਹੈ ਉਹ ਗਰਮ ਸੁਭਾਅ ਦਾ, ਔਰ ਵਿਆਹ ਤੋਂ ਪਹਿਲਾਂ ਵੀ ਉਹਨੇ ਮੇਰੇ ਵਾਸਤੇ ਕਿੰਨੇ ਹੀ ਝਗੜੇ ਕੀਤੇ ਸੀ। ਤੁਸੀਂ ਕੋਈ ਗੱਲ ਨਾ ਛੇੜਿਓ।
ਇੱਕ ਗੱਲ ਸੁਣ ਲੈ ਭੈਣੇ, ਜੇ ਉਹ ਵੀ ਤੱਤਾ ਨਾ, ਇੱਧਰ ਵੀ ਮੈਂ ਅੱਗ ਦੀ ਨਾਲ ਆ। ਮੈਂ ਤਾਂ ਚੱਕ ਦੂੰ ਫੱਟੇ, ਮੇਰੇ ਕੋਲੋਂ ਨਹੀਂ ਇਹ ਦੇਖਿਆ ਜਾਂਦਾ। ਆਪਾਂ ਚੰਗੇ ਘਰ ਦੇ ਬੱਚੇ ਆ, ਕੋਈ ਮੇਰੀ ਭੈਣ ਦੇ ਹੱਥ ਚੱਕੇ, ਉਹ ਤੁਸੀਂ ਕਹਿੰਦੇ ਹੋ ਵੀ ਉਹ ਗਰਮ ਹੈ, ਜੇ ਉਹ ਗਰਮ ਹੈ, ਇੱਧਰ ਮੈਂ ਵੀ ਤੋਪ ਆ, ਤੋਪ ਅੱਗ ਦੀ ਨਾਲ ਆ, ਮੇਰੇ ਕੋਲ ਨਹੀਂ ਇਹ ਬੈਠਿਆ ਜਾਂਦਾ।
ਤੁਸੀਂ ਇੰਨੇ ਗਰਮ ਕਿਉਂ ਹੋਈ ਜਾਂਦੇ ਹੋ?
ਯਾਰ ਤੂੰ ਚੁੱਪ ਕਰ, ਮੈਂ ਆਪਣੀ ਭੈਣ ਦੇ ਹਾਲਤ ਦੇਖ ਸਕਦਾ? ਤੂੰ ਨਾ ਆਰਾਮ ਨਾਲ ਬੈਠੀ ਰਹਿ ਬਸ।
ਨਾ ਵੀਰ ਜੀ ਨਾ, ਐਦਾਂ ਨਾ ਕੁਛ ਕਰਿਓ, ਮੇਰਾ ਤਾਂ ਦਿਲ ਘਬਰਾਈ ਜਾਂਦਾ ਹੈ। ਅੱਜ ਪਤਾ ਨਹੀਂ ਕੀ ਹੋਊਗਾ।
ਭਾਜੀ, ਤੁਸੀਂ ਗੱਲ ਜ਼ਿਆਦਾ ਨਾ ਵਧਾਓ। ਇਹ ਗੱਲਾਂ ਘਰ ਦੀਆਂ ਘਰ ਵਿੱਚ ਹੀ ਰਹਿਣ ਦਿਓ। ਫਿਰ ਵੀ ਆਪਣਾ ਜਵਾਈ ਭਾਈ ਆ। ਆਪਾਂ ਥਾਣੇ ਕਚਹਿਰੀਆਂ ਤੱਕ ਨਹੀਂ ਪਹੁੰਚਣਾ, ਆਪਾਂ ਘਰ ਦੇ ਵਿੱਚ ਜਿਹੜੀ ਗੱਲ ਆ ਨਿਪਟਾਉਣੀ ਆਪਾਂ ਨੇ। ਇੱਥੇ ਤੱਕ ਹੀ ਰਹਿਣ ਦਿਓ, ਨਾ ਗੱਲ ਵਧਾਓ। ਭਾਬੀ ਜੀ, ਵੀਰ ਜੀ ਨੂੰ ਤੁਸੀਂ ਸਮਝਾਓ, ਬਹੁਤੀ ਗੱਲ ਨਾ ਵਧਾਉਣ, ਇਹ ਆਪਣੀ ਘਰ ਦੀ ਗੱਲ ਘਰ 'ਚ ਹੀ ਰਹਿ ਜੇ।
ਮਿੰਦੋ, ਪਾਣੀ ਲੈ ਕੇ ਆ। ਬਹਿ ਜਾ।
ਇੱਧਰ ਵੇਖੋ, ਉਹਨਾਂ ਲਿਖ ਭੈਣ ਵੱਲ ਦੂਜੀ। ਮਿੰਦੋ, ਮੇਰੇ ਸਾਰੇ ਰਿਸ਼ਤੇਦਾਰਾਂ ਨੂੰ, ਮੇਰੇ ਮਾਮਾ ਮਾਮੀ, ਚਾਚਾ ਚਾਚੀ, ਮੇਰੀ ਭੂਆ ਨੂੰ ਤੂੰ ਫੋਨ ਕਰਕੇ ਦੱਸਿਆ ਕਿ ਮੈਂ ਤੈਨੂੰ ਬੈਲਟਾਂ ਨਾਲ ਕੁੱਟਿਆ?
ਭਲਾ ਮੈਨੂੰ ਕੀ ਲੋੜ ਪਈ ਏ ਆਪਣੇ ਕੁੱਟ ਦੀਆਂ ਗੱਲਾਂ ਰਿਸ਼ਤੇਦਾਰਾਂ ਨੂੰ ਦੱਸਣ ਦੀ? ਤੁਹਾਡੇ ਹੀ ਕਿਸੇ ਭਰਾ ਨੇ ਦੱਸੀਆਂ ਹੋਣੀਆਂ।
ਕੋਈ ਨਾ, ਪਤਾ ਤੇ ਮੈਂ ਲਾ ਹੀ ਲੈਣਾ ਹੈ ਕਿ ਕਿੰਨੇ ਫੋਨ ਕਰਕੇ ਦੱਸਿਆ ਹੈ। ਫਿਰ ਨਾਲ ਹੀ ਬੈਲਟ ਲਾ ਲੈਣੀ ਆ ਤੇ ਉਹਦਾ ਲੱਕ ਵੀ ਲਾਲ ਕਰ ਦੇਣਾ ਮਾਰ ਮਾਰ।
ਕਰੀ ਜਾਓ ਪਤਾ, ਮੈਨੂੰ ਕੀ ਸੁਣਾਉਂਦੇ ਹੋ? ਮੈਨੂੰ ਤਾਂ ਘਰ ਦੇ ਹੋਰ ਕੰਮਾਂ ਦੇ ਵਿੱਚੋਂ ਹੀ ਵਿਹਲ ਨਹੀਂ ਹੈਗੀ।
ਇੱਕ ਗੱਲ ਆ ਭਾਜੀ, ਉਹ ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਸੀਂ ਹੋਰਾਂ 'ਤੇ ਕਿਉਂ, ਮੈਨੂੰ ਲੱਗਦਾ ਇਹ ਕੰਮ ਨਾ ਸਿੱਧਰੇ ਦਾ ਹੀ ਹੋਊਗਾ।
ਮੈਨੂੰ ਲੱਗਦਾ ਵਾ ਇਹ ਨਾ ਸਿੱਧਰੇ ਦਾ ਕੰਮ ਹੈਗਾ, ਉਹਨੇ ਹੀ ਫੋਨ ਕੀਤਾ ਵਾ।
ਉਹ ਭਾਜੀ, ਸਿੱਧਰੇ ਨੂੰ ਤੇ ਫੋਨ ਵੀ ਨਹੀਂ ਫੜਨਾ ਆਉਂਦਾ ਹੱਥ 'ਚ, ਨਾ ਉਹਨੂੰ ਨੰਬਰ ਲਾਉਣਾ ਆਉਂਦਾ, ਨਾ ਹੀ ਉਹਦੇ ਕੋਲ ਮਾਮਿਆਂ ਦੇ, ਚਾਚਿਆਂ ਦੇ, ਭੂਆਂ ਦੇ ਨੰਬਰ ਹੈਗੇ ਆ। ਉਹ ਕਿਵੇਂ ਨੰਬਰ ਲਾ ਦੂਗਾ, ਨਾਲੇ ਕਿਵੇਂ ਦੱਸ ਦੂਗਾ? ਫਿਰ ਉੱਧਰ ਵੇਖੋ, ਕਿਸੇ ਘਰ ਦੇ ਭੇਤੀ ਨੇ ਇਹ ਦੱਸਿਆ ਹੈ। ਕੌਣ ਹੋ ਸਕਦਾ ਹੈ? ਚਲੋ ਠੀਕ ਆ, ਤੁਸੀਂ ਬੈਠੋ, ਗੱਲਾਂ ਗੁੱਲਾਂ ਮਾਰੋ, ਮੈਂ ਥੱਕ ਗਿਆ, ਮੈਂ ਥੋੜ੍ਹਾ ਆਰਾਮ ਰੂਮ ਕਰ ਲਾਂ।
ਹਾਂਜੀ ਭਾਜੀ, ਬਾਕੀ ਗੱਲਾਂ ਆਪਾਂ ਕੱਲ੍ਹ ਨੂੰ ਕਰ ਲਾਂਗੇ, ਤੁਸੀਂ ਹੁਣ ਆਪਣਾ ਨਾ ਆਰਾਮ ਕਰੋ।